ਦੇਖ ਲਓ ਜੀ, ਦੁਨੀਆ ਦੇ ਵਿੱਚ ਕਲਾਕਾਰ ਵੱਡੇ ਤੋਂ ਵੱਡੇ ਬੈਠੇ ਹੈ। ਪਰਮਾਤਮਾ ਨੇ ਬੰਦੇ ਨੂੰ ਦੇ ਹੱਥ ਦੇ ਵਿੱਚ ਦੇਖ ਲਓ ਕਿੰਨੀ ਕਲਾ ਬਖਸ਼ੀ ਹੈ ਕਿ ਬੰਦਾ ਦੇਖ ਲਓ ਸੱਪ ਬਣਾ ਰਿਹਾ, ਟੂਟੀ ਹੈ ਜਿਹੜੀ, ਉਹਦੇ ਪਾਣੀ ਨਿਕਲਣ ਦੇ ਲਈ ਸੱਪ ਬਣਾ ਰਿਹਾ। ਅਤੇ ਤੁਸੀਂ ਐਂ ਦੇਖੋ ਗੱਲ ਵੀ ਕਿੰਨਾ ਬਰੀਕੀ ਨਾਲ ਕੰਮ ਕਰ ਰਿਹਾ ਬੰਦਾ, ਇੰਨੀ ਬਰੀਕੀ ਦੇ ਨਾਲ ਕੰਮ ਕਰ ਰਿਹਾ ਵੀ ਇਕੱਲੀ ਇਕੱਲੀ ਚੀਜ਼ 'ਤੇ ਧਿਆਨ ਦੇ ਰਿਹਾ, ਇਕੱਲੀ ਇਕੱਲੀ ਚੀਜ਼ 'ਤੇ। ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਨਾਲ ਨਾਲ ਵੀ ਕਿੰਨੀ ਬਰੀਕੀ 'ਚ ਕੰਮ ਕਰ ਰਿਹਾ, ਚਾਹੇ ਸੱਪ ਦੀਆਂ ਅੱਖਾਂ ਬਣਾਉਣ ਦੀ ਗੱਲ ਹੋਵੇ, ਚਾਹੇ ਉਹਦੀ ਜੀਭ ਬਣਾਉਣ ਦੀ ਗੱਲ ਹੋਵੇ। ਜਿਹੜਾ ਉਹਦਾ ਡੰਗ ਹੁੰਦਾ, ਉਹਦੇ ਦੋ ਸਿਰੇ ਹੁੰਦੇ ਆ। ਦੇਖੋ ਤੁਸੀਂ, ਉਹ ਬੰਦੇ ਨੇ ਉਹ ਵੀ ਬਰੀਕੀ ਦਾ ਕੰਮ ਕੀਤਾ। ਫਿਰ ਉਸ ਤੋਂ ਬਾਅਦ ਜੋ ਸੱਪ ਦੀ ਸਕਿੰਨ ਹੁੰਦੀ ਹੈ, ਉਸੇ ਤਰ੍ਹਾਂ ਸਕਿੰਨ ਬਣਾਈ ਹੈ। ਅਤੇ ਤੁਸੀਂ ਦੇਖੋ ਕਿੰਨਾ ਸੋਹਣਾ ਯਾਨੀ ਕਿ ਬੰਦੇ ਨੇ ਤਿਆਰ ਕਰਤਾ। ਉਹਦੇ ਪਿਛਲੇ ਪਾਸੇ ਢੱਕਣ ਲਾ ਕੇ ਚੱਕੋ ਅਤੇ ਨਾਲੋਂ ਨਾਲ ਪਾਣੀ ਤਿਆਰ। ਦੇਖੋ ਤੁਸੀਂ, ਪਾਣੀ ਨਿਕਲ ਰਿਹਾ। ਕਿਆ ਬਾਤ ਹੈ! ਸਲਾਮ ਹੈ ਜੀ ਇਸ ਕਾਰੀਗਰ ਵੀਰ ਨੂੰ, ਬਹੁਤ ਵਧੀਆ ਕੰਮ ਕੀਤਾ। ਜਿਉਂਦਾ ਵਸਦਾ ਰਹੇ।